Italy ਵਿੱਚ ਸਿੱਖ ਅਤੇ ਪੰਜਾਬੀ ਭਾਈਚਾਰੇ ਵੱਲੋਂ ਕੀਤੀਆਂ ਜਾ ਰਹੀਆਂ ਸ਼ਾਨਾਂ ਮੱਤੀਆਂ ਪ੍ਰਾਪਤੀਆਂ ਨੂੰ ਹੋਰ ਚਾਰ ਚੰਨ ਲਗਾਏ ਜਾ ਰਹੇ ਨੇ। Italy ਵਿੱਚ ਨੋਵੇਲਾਰਾ ਦੇ ਰਹਿਣ ਵਾਲੇ ਅਤੇ ਪੰਜਾਬ ਵਿੱਚ ਦੁਆਬੇ ਦੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਸੁੱਚੋ ਨਾਲ ਸੰਬੰਧਿਤ ਨੌਜਵਾਨ ਇੰਦਰਪ੍ਰੀਤ ਸਿੰਘ ਨੇ, ਜਿਸ ਨੇ ਬੀਤੇ ਦਿਨੀਂ ਪਾਰਮਾ ਯੂਨੀਵਰਸਿਟੀ ਤੋਂ ਡਾਇਰੈਕਟਰ ਆਫ ਲਾਅ the degree ਪ੍ਰਾਪਤ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇੰਦਰਪ੍ਰੀਤ ਸਿੰਘ ਦੇ ਪਿਤਾ ਸਰਦਾਰ ਸੁਖਦੇਵ ਸਿੰਘ ਅਤੇ ਮਾਤਾ ਸਰਦਾਰਨੀ ਦਵਿੰਦਰ ਕੌਰ ਬੇਹੱਦ ਖੁਸ਼ ਨੇ। ਸੁਖਦੇਵ ਸਿੰਘ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ 41 ਸਾਲ ਪਹਿਲਾਂ Italy ਆਏ ਸਨ। ਉਹਨਾਂ ਨੇ ਇੱਥੇ ਸਥਾਪਿਤ ਹੋਣ ਦੇ ਲਈ ਸਖਤ ਮਿਹਨਤ ਕੀਤੀ ਅਤੇ ਕੁਝ ਸਾਲ ਬਾਅਦ ਪਰਿਵਾਰ ਨੂੰ ਵੀ ਇੱਥੇ ਬੁਲਾ ਲਿਆ। ਇੰਦਰਪ੍ਰੀਤ ਸਿੰਘ ਜਦੋਂ ਆਪਣੇ ਮਾਤਾ ਜੀ ਦੇ ਵੱਡੇ ਭਰਾ ਅਤੇ ਭੈਣ ਨਾਲ Italy ਆਇਆ ਤਾਂ ਉਸ ਸਮੇਂ ਉਸ ਦੀ ਉਮਰ ਕੇਵਲ 1.5 ਸਾਲ ਸੀ। ਇੰਦਰਪ੍ਰੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਕੂਲ ਤੋਂ ਬਾਅਦ ਪੈਰੀਤੋ ਮੈਕਾਨਤਰੋਨਿਕੋ ਦਾ ਡਿਪਲੋਮਾ ਉਸਨੇ ਰੈਜ਼ੋ ਇਮੀਲੀਆ ਤੋਂ ਹਾਸਲ ਕੀਤਾ। ਕਾਨੂੰਨ ਦੀ ਪੜ੍ਹਾਈ ਲਈ ਉਸਨੇ ਪਾਰਮਾ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਜਿਸ ਦੇ ਵਿੱਚ ਉਸਦੇ ਮਾਤਾ-ਪਿਤਾ ਵੱਲੋਂ ਪ੍ਰੇਰਣਾ ਅਤੇ ਪੂਰਨ ਸਹਿਯੋਗ ਵੀ ਮਿਲਿਆ। ਇੱਥੇ ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ Italy ਵਿੱਚ ਪੰਜਾਬੀ ਭਾਈਚਾਰੇ ਵੱਲੋਂ ਪਹਿਲੀ ਵਾਰ ਇੰਦਰਪ੍ਰੀਤ ਸਿੰਘ ਨੇ ਆਪਣੇ ਥੀਸਿਸ ਲਿਖਣ ਲਈ ਵਿਸ਼ਾ ਯੂਰਪ ਵਿੱਚ ਧਾਰਮਿਕ ਆਜ਼ਾਦੀ ਕਾਨੂੰਨ ਅਧੀਨ ਸਿੱਖ ਧਰਮ ਅਤੇ ਕਿਰਪਾਨ ਚੁਣਿਆ। ਉਸ ਵੱਲੋਂ ਲਿਖਿਆ ਥੀਸਿਸ ਭਵਿੱਖ ਵਿੱਚ ਕਾਨੂੰਨ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਲਈ ਇੱਕ ਸਬੂਤ ਯਾਨੀ ਕਿ ਹਵਾਲਾ ਬਣ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਇੰਦਰਪ੍ਰੀਤ ਸਿੰਘ ਹੈ ਤੇ ਨਵਦਾਰੇ ਦੇ ਵਾਸੀ ਅਸੀਂ। ਖਾਸ ਜਿਹੜਾ ਜ਼ਿਲ੍ਹਾ ਇੱਥੇ ਰੇਜੋ ਐਮੀਲੀਆ। ਬੈਕਗ੍ਰਾਉਂਡ ਸਾਡਾ ਹੈਗਾ ਜੀ ਨਵੇਂ ਸ਼ਹਿਰ ਜ਼ਿਲ੍ਹੇ ਤੋਂ ਤੇ ਪਿੰਡ ਦਾ ਨਾਂ ਹੈਗਾ ਸੁੱਜੋਂ। ਕਾਫੀ ਦੇਰ ਤੋਂ ਇੱਥੇ Italy ਚੋਂ ਬਿਲੋਂਗ ਕਰਦੇ ਅਸੀਂ। 1 ਸਾਲ ਦਾ ਸੀਗਾ ਜਦ ਇੱਥੇ Italy ਚ ਆਏ ਸੀ ਤੇ ਡੈਡੀ ਹੁਣੀ ਸਾਡੇ 84 ਦੇ Italy ਚ ਆਏ ਸੀ। ਮੇਰੇ ਫਾਦਰ ਸਾਹਿਬ ਦਾ ਨਾਂ ਹੈਗਾ ਜੀ ਸਰਦਾਰ ਸੁਖਦੇਵ ਸਿੰਘ ਤੇ ਮਦਰ ਦਾ ਹੈਗਾ ਜੀ ਸਰਦਾਰਨੀ ਦਵਿੰਦਰ ਕੌਰ। ਤੇ ਪੜ੍ਹਾਈ ਜੀ ਇਹ ਕੀਤੀ ਸੁਪਰੀਓਰੀ ਦੀ ਇੱਥੇ ਰੇਜੋ ਐਮੀਲੀਆ, ਮੈਕਾਟ੍ਰੋਨਿਕੋ ਜਿਹਨੂੰ ਪੇਰੀਤੋ ਆਪਾਂ ਕਹਿੰਦੇ ਆ, ਉਹਦੀ ਪੜ੍ਹਾਈ ਕੀਤੀ ਸੀਗੀ ਸੁਪਰੀਓਰੀ 'ਚ ਤੇ ਮੁੜ ਕੇ ਪਾਰਮਾ ਮੁਕੰਮਲ ਕੀਤੀ ਪੜ੍ਹਾਈ, ਜਿਹੜੀ ਇੱਧਰਲੇ ਹਿਸਾਬ ਨਾਲ ਜਿਹਨੂੰ ਕਹਿੰਦੇ ਆ ਦੋਤੋਰੇ ਇਨ ਲੈਜ, ਜਿਹਦਾ ਹੁੰਦਾ ਆ ਇਹ ਇੰਗਲਿਸ਼ ਨੂੰ ਆਪਾਂ ਕਹਿ ਸਕਦੇ ਆ ਡਾਕਟਰ ਇਨ ਲਾਅ। ਤੇ ਕੁਛ ਕੁ ਹਫ਼ਤੇ 'ਚ ਪੂਰੀ ਹੋਈ ਆ ਤੇ ਕਿਸੇ ਵੀ ਤਰ੍ਹਾਂ ਦਾ ਯਾਨੀ ਕਿ ਇਹ Italy 'ਚ ਇਸ ਥੀਸਿਸ ਨਹੀਂ ਲਿਖੀ ਗਈ ਸੀਗੀ ਜਿਹੜੀ ਕਿ ਕਿਰਪਾਨ ਸਿੱਖ ਧਰਮ ਉੱਤੇ ਲਿਖੀ ਹੋਵੇ ਤੇ ਸ਼ਾਇਦ ਯੂਰਪ ਯੂਨੀਅਨ 'ਚ ਵੀ ਕਿਸੇ ਸਟੂਡੈਂਟ ਨੇ ਨਾ ਲਿਖੀ ਹੋਵੇ ਇਹ ਚੀਜ਼ ਤੇ। ਤੇ ਸਾਡੀ ਕੋਸ਼ਿਸ਼ ਇਹੀ ਸੀਗੀ ਸਾਡੀ ਥੋੜ੍ਹੀ ਜਿਹੀ ਫੇਥ ਵੱਲ ਨੂੰ, ਧਰਮ ਵੱਲ ਨੂੰ ਸਾਡਾ ਧਿਆਨ ਜਾਵੇ ਤੇ ਸਾਡੇ ਬੱਚਿਆਂ ਦਾ, ਸਾਡੇ ਭਰਾਵਾਂ ਦਾ, ਭੈਣਾਂ ਦਾ ਧਿਆਨ ਇੱਧਰ ਨੂੰ ਜਾਵੇ ਤੇ ਕੋਸ਼ਿਸ਼ ਸਾਡੀ ਇਹੀ ਹੈ। ਇਸ ਤੋਂ ਇਲਾਵਾ ਜਿਹੜਾ ਕਮੂਨੇ ਦੀ ਨੋਵੇਲਾਰਾ ਹੈ, ਉਸ ਦੇ ਵਿੱਚ ਐਜ਼ ਅ ਕਾਉਂਸਲਰ ਆਪਣੀ ਸੇਵਾ ਨਿਭਾ ਰਿਹਾ। ਇਸ ਤੋਂ ਇਲਾਵਾ ਇੱਕ ਸੰਸਥਾ ਹੈ ਜਿਹਦਾ ਨਾਂ ਹੈਗਾ ਆਵਿਸ, ਯਾਨੀ ਕਿ ਇਹ ਖੂਨ ਡੋਨੇਸ਼ਨ ਕੈਂਪ ਜਿਹੜੇ ਲਵਾਉਂਦੇ ਆ, ਉਹਨਾਂ ਦੇ ਨਾਲ ਖੜ੍ਹੇ ਆ ਤੇ ਅਸੀਂ ਵਾਈਸ ਪ੍ਰੈਜ਼ੀਡੈਂਟ ਆ। ਤੇ ਇਸ ਤੋਂ ਇਲਾਵਾ ਇੱਕ ਹੋਰ ਸੰਸਥਾ ਆ, ਉਹ ਆਈਦੋ ਆਰਗਨਸ ਡੋਨੇਸ਼ਨ, ਤੇ ਉਸ ਦਾ ਵੀ ਵਾਈਸ ਪ੍ਰੈਜ਼ੀਡੈਂਟ ਆ ਮੈਂ ਇਸ ਨੋਵੇਲਾਰੇ ਸ਼ਹਿਰ ਦਾ, ਕਮੂਨੇ ਦਾ। ਤੇ ਆਖਰੀ ਮੈਸੇਜ ਮੇਰਾ ਸੁਨੇਹਾ ਇਹੀ ਹੋਊਗਾ ਆਪਣੇ ਭੈਣਾਂ ਨੂੰ ਤੇ ਭਰਾਵਾਂ ਨੂੰ ਕਿ ਅਸੀਂ ਪੜ੍ਹੀਏ, ਵੱਧ ਤੋਂ ਵੱਧ ਪੜ੍ਹ ਕੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੀਏ ਤੇ ਕੋਸ਼ਿਸ਼ ਕਰੀਏ ਕਿ ਪੜ੍ਹ ਕੇ ਆਪਣੀ ਕਮਿਊਨਿਟੀ ਦਾ ਨਾਂ ਵੀ ਰੋਸ਼ਨ ਕਰੀਏ।